ਇਹਨਾਂ ਦੀ ਕਚਹਿਰੀ ਵਿੱਚ ਇਹਨਾਂ ਮਾਸੂਮ ਬੱਚਿਆਂ ਨੂੰ ਪੇਸ਼ ਕੀਤਾ ਗਿਆ, ਪਕੜ ਕੇ ਪੇਸ਼ ਕੀਤਾ ਗਿਆ। ਨਵਾਬ ਕਹਿੰਦਾ, ਇਹ ਮਾਸੂਮ ਨੇ, ਬਹੁਤ ਛੋਟੇ ਨੇ। ਦੀਵਾਨ ਸੁੱਚਾਨੰਦ ਖੜਾ ਹੋ ਕੇ ਕਹਿੰਦਾ, ਇਹ ਮਾਸੂਮ ਨੀਸਤ, ਇਹ ਫਰਜ਼ੰਦ ਮਾਰ ਅਸਤ। ਇਹ ਮਾਸੂਮ ਨਹੀਂ ਨੇ, ਇਹ ਸੱਪ ਦੇ ਬੱਚੇ ਨੇ। ਇਹ ਵੱਡੇ ਹੋ ਕੇ ਡੰਗ ਮਾਰਨ, ਇਹਨਾਂ ਦਾ ਸਿਰ ਅੱਜ ਹੀ ਕੁਚਲ ਦਿਓ। ਦੀਵਾਨ ਸੁੱਚਾਨੰਦ ਹੱਥ ਦੇ ਚ ਮਾਲਾ ਹੈ, ਤਿਲਕ ਲਾਇਆ ਹੈ, ਜਨੇਊ ਪਹਿਨਿਆ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਗੋਬਰ ਦਾ ਲੇਪਾ ਦਿੰਦਾ ਹੈ ਜ਼ਮੀਨ ਤੇ, ਭਾਗਵਤ ਪੁਰਾਣ ਦਾ ਪਾਠ ਕਰਦਾ ਹੈ, ਇਕਾਦਸ਼ੀ ਦਾ ਵਰਤ ਰੱਖਦਾ ਹੈ, ਪੂਰਨਮਾਸ਼ੀ ਦਾ ਵਰਤ ਰੱਖਦਾ ਹੈ। ਐਸਾ ਕਿਹੜਾ ਕਰਮ ਕਾਂਡ ਹੈ ਜਿਹੜਾ ਉਹ ਨਹੀਂ ਕਰਦਾ? ਬਿਲਕੁਲ ਧਾਰਮਿਕ। ਕਹਿੰਦਾ, ਇਹ ਮਾਸੂਮ ਨੀਸਤ, ਇਹ ਮਾਸੂਮ ਨਹੀਂ ਨੇ। ਨਵਾਬ ਨੂੰ ਤੇ ਧਾਰਮਿਕ ਨਹੀਂ ਮੰਨ ਸਕਦੇ, ਲੇਕਿਨ ਕਹਿੰਦਾ ਇਹ ਤੇ ਮਾਸੂਮ ਨੇ, ਇਹ ਧਾਰਮਿਕ। ਪਰ ਧਰਮ ਕਰਮ ਕਾਂਡ, ਧਰਮ ਧੰਦਾ। ਨਵਾਬ ਵਜੀਦ ਖਾਂ ਕਹਿੰਦਾ ਹੈ, ਭਈ ਮੁਹੰਮਦ ਸਾਹਿਬ ਦਾ ਕਹਿਣਾ ਹੈ ਤੇਰੇ ਹੱਥੋਂ ਨਾਬਾਲਗ ਤੇ ਔਰਤ ਦਾ ਖੂਨ ਨਹੀਂ ਹੋਣਾ ਚਾਹੀਦਾ, ਇਹ ਕੁਫਰ ਹੈ, ਇਹ ਗੁਨਾਹ ਅਜ਼ੀਮ ਹੈ, ਖੁਦਾ ਮਾਫ ਨਹੀਂ ਕਰੇਗਾ। ਔਰਤ ਦਾ ਤੇ ਨਾਬਾਲਗ ਦਾ ਖੂਨ ਤੇਰੇ ਹੱਥੋਂ ਨਹੀਂ ਹੋਣਾ ਚਾਹੀਦਾ, ਇਸਲਾਮੀ ਸ਼ਰ੍ਹਾ। ਹੁਣ ਕਾਜ਼ੀ ਖੜਾ ਹੋਇਆ, ਉਹਦੇ ਹੱਥ ਦੇ ਵਿੱਚ ਤਸਬੀਹ ਹੈ, ਪੰਜ ਵਕਤ ਦਾ ਪੱਕਾ ਨਮਾਜ਼ੀ ਹੈ, ਬਕਾਇਦਾ ਰਮਜ਼ਾਨ ਦੇ ਮਹੀਨਿਆਂ 'ਚ 30 ਰੋਜ਼ੇ ਰੱਖਦਾ ਹੈ। ਐਸੀ ਕਿਹੜੀ ਇਸਲਾਮੀ ਸ਼ਰ੍ਹਾ ਹੈ ਜਿਸ ਦਾ ਉਹ ਪਾਬੰਦ ਨਹੀਂ ਹੈ? ਕਹਿੰਦਾ ਹੈ, ਨਵਾਬ ਸਾਹਿਬ, ਖੂਨ ਡੋਲਣ ਦੀ ਲੋੜ ਹੀ ਨਹੀਂ ਹੈ, ਸਾਨੂੰ ਗੁਨਾਹ ਨਹੀਂ ਲੱਗੇਗਾ, ਇਹਨਾਂ ਨੂੰ ਜਿੰਦਾ ਹੀ ਦੀਵਾਰ ਦੇ ਚਿਣ ਦਿਓ, ਕੋਈ ਖੂਨ ਨਹੀਂ ਡੁੱਲੇਗਾ। ਦੀਵਾਰ ਦੇ ਚਿਣਨ ਦਾ ਫੈਸਲਾ ਕਾਜ਼ੀ ਦਿੰਦਾ ਹੈ। ਹੱਥ ਦੇ ਵਿੱਚ ਤਸਬੀਹ ਹੈ, ਪੰਜ ਵਕਤ ਦਾ ਪੱਕਾ ਨਮਾਜ਼ੀ ਹੈ, ਪੂਰੀ ਇਸਲਾਮੀ ਸ਼ਰ੍ਹਾ ਦਾ ਪਾਬੰਦ ਹੈ। ਇਹ ਸੱਪ ਦੇ ਬੱਚੇ ਨੇ, ਇਹ ਦੀਵਾਨ ਸੁੱਚਾਨੰਦ ਕਹਿੰਦਾ ਹੈ, ਪੂਰਾ ਧਾਰਮਿਕ ਬੰਦਾ।
ਭਾਗਵਤ ਪੁਰਾਣ ਦਾ ਪਾਠ ਕਰਦਾ ਹੈ, ਤਿਉਹਾਰਾਂ ਤੇ ਵਰਤ ਰੱਖਦਾ ਹੈ, ਜ਼ਮੀਨ ਦੇ ਉੱਤੇ ਗੋਬਰ ਦਾ ਲੇਪਾ ਕਰਕੇ ਬੈਠ ਕੇ ਪਾਠ ਕਰਦਾ ਹੈ, ਰੋਜ਼ ਮੱਥੇ ਤੇ ਤਿਲਕ ਲਾਉਂਦਾ ਹੈ, ਜਨੇਊ ਪਹਿਨੇ। ਇਹ ਕਹਿੰਦਾ ਹੈ, ਇਹ ਫਰਜ਼ੰਦ ਮਾਰ ਅਸਤ। ਮਾਰ ਪਰਸ਼ੀਅਨ ਦੇ ਸੱਪ ਨੂੰ ਕਹਿੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ, ਮੇਰੇ ਬੱਚਿਆਂ ਨੂੰ ਸੱਪ ਆਖਿਆ ਗਿਆ। ਸਤਿਗੁਰਾਂ ਦੀ ਇੱਕ ਬਾਣੀ ਹੈ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਮਹਾਰਾਜ ਉਸ ਬਾਣੀ 'ਚ ਕਹਿੰਦੇ ਨੇ, ਚਹਾ ਸ਼ੁਦ ਕੇ ਚੋਂ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਕੀ ਹੋਇਆ? ਮੇਰੇ ਚਾਰ ਬੱਚੇ ਮਾਰ ਦਿੱਤੇ ਗਏ। ਪੇਚੀਦਾ ਸੱਪ ਮੌਜੂਦ ਹੈ, ਪਤਾ ਨਹੀਂ ਕਿਤਨੇ ਸਪੋਲਿਆਂ ਨੂੰ ਜਨਮ ਦੇਵੇਗਾ। ਹੈਰਾਨਗੀ ਹੈ। ਚਲੋ, ਸੁੱਚਾ ਆਨੰਦ ਨੇ ਸੱਪ ਦੇ ਬੱਚੇ ਕਿਹਾ, ਤੁਸੀਂ ਕਿਉਂ ਕਹਿੰਦੇ ਹੋ? ਸਤਿਗੁਰ ਨੇ ਸਵੈਮ ਤਸਲੀਮ ਕਰ ਲਿਆ। ਚਹਾ ਸ਼ੁਦ ਕੇ ਚੋਂ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਪੇਚੀਦਾ ਸੱਪ ਤੇ ਮੌਜੂਦ ਹੈ, ਪਤਾ ਨਹੀਂ ਕਿਤਨੇ ਸਪੋਲਿਆਂ ਨੂੰ ਜਨਮ ਦੇਵੇਗਾ। ਕੀ ਹੋਇਆ? ਚਾਰ ਸੱਪ ਦੇ ਬੱਚੇ ਤੁਸੀਂ ਮਾਰ ਦਿੱਤੇ। ਐਲਾਨੀਆ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ, ਅਸੀਂ ਮਜ਼ਲੂਮ ਲਈ ਅੰਮ੍ਰਿਤ ਹਾਂ, ਅਸੀਂ ਜ਼ਾਲਮ ਲਈ ਜ਼ਹਿਰ ਹਾਂ। ਹੈਰਾਨਗੀ ਹੈ। ਮਾਰ ਨੂੰ, ਸੱਪ ਨੂੰ ਸੰਸਕ੍ਰਿਤ ਦੇ ਵਿੱਚ ਭੁਜੰਗ ਕਹਿੰਦੇ ਨੇ। ਉਸ ਜ਼ਮਾਨੇ 'ਚ ਕਿਧਰੇ ਸਿੱਖ ਜਾ ਰਿਹਾ ਹੋਵੇ, ਆ ਰਿਹਾ ਹੋਵੇ, ਤੇ ਉਸ ਵਕਤ ਦੇ ਲੋਕ ਜੋ ਹਕੂਮਤ ਦੇ ਸਨ, ਉਹ ਇਹ ਨਹੀਂ ਕਹਿੰਦੇ ਸਨ ਸਿੱਖ ਆ ਰਿਹਾ, ਸਿੱਖ ਜਾ ਰਿਹਾ। ਇਹ ਮਾਰ ਮੀ ਆਮਦ, ਇਹ ਮਾਰ ਮੀ ਰਫਤੀ, ਇਹ ਸੱਪ ਜਾ ਰਿਹਾ, ਇਹ ਸੱਪ ਆ ਰਿਹਾ, ਇੰਜ ਕਹਿੰਦੇ ਸਨ। ਗੱਲ ਪ੍ਰਚਲਿਤ ਹੋ ਗਈ, ਇਹਦੇ ਸੱਪ ਨੇ। ਸਾਹਿਬ ਕਹਿੰਦੇ ਨੇ, ਕੀ ਹੋਇਆ ਜੇ ਤੁਸੀਂ ਚਾਰ ਸਪੋਲੇ ਮਾਰ ਦਿੱਤੇ? ਪੇਚੀਦਾ ਸੱਪ ਮੌਜੂਦ ਹੈ। ਚਹਾ ਸ਼ੁਦ ਕੇ ਚੋਂ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ, ਚੇ ਮਰਦੀ ਕੇ ਅਖਗਰ ਖਾਮੋਸ਼ਾਂ ਕੁਨੀ, ਕਿ ਆਤਿਸ਼ ਦਮਾਰਾਂ ਫਿਰੋਜ਼ਾਂ ਕੁਨੀ। ਚਾਰ ਚਿੰਗਾਰੀਆਂ ਬੁਝਾ ਕੇ ਸ਼ੋਲੇ ਭੜਕਾ ਦੇਣੇ ਨਵਾਬ ਵਜੀਦ ਖਾਂ, ਇਹ ਅਕਲਮੰਦੀ ਦੀ ਗੱਲ ਨਹੀਂ, ਇਹ ਕੋਈ ਦਾਨਿਸ਼ਮੰਦੀ ਨਹੀਂ ਹੈ।
ਇਹ ਕੋਈ ਸਿਆਣਪ ਨਹੀਂ ਹੈ। ਸੱਪ ਨੂੰ ਸੰਸਕ੍ਰਿਤ ਦੇ ਵਿੱਚ ਭੁਜੰਗ ਕਹਿੰਦੇ ਨੇ। ਜਦ ਸਤਿਗੁਰ ਨੇ ਸ਼ਬਦ ਆਪਣੇ ਲਈ ਜੋੜ ਲਿਆ, ਕਬੂਲ ਕਰ ਲਿਆ, ਉਸ ਦਿਨ ਤੋਂ ਬਾਅਦ ਪਤਾ ਕੀ ਹੋਇਆ? ਅੱਜ ਵੀ ਗੁਰਦੁਆਰਿਆਂ 'ਚ ਬੱਚੇ ਦਾ, ਬੱਚੀ ਦਾ ਨਾਂ ਰਖਾਣਾ ਹੋਵੇ ਤੇ ਅਰਦਾਸ ਇਹ ਆਉਂਦੀ ਹੈ, ਸਤਿਗੁਰ ਸੱਚੇ ਪਾਤਸ਼ਾਹ ਭੁਜੰਗੀ ਨੂੰ ਨਾਮ ਬਖਸ਼ੋ, ਭਾਵ ਸੱਪ ਦੇ ਬੱਚੇ ਨੂੰ ਨਾਮ ਬਖਸ਼ੋ। ਭੁਜੰਗੀ ਤੇ ਸੱਪ ਦੇ ਬੱਚੇ ਨੂੰ ਕਹਿੰਦੇ ਨੇ। ਭੁਜੰਗ ਸੱਪ, ਭੁਜੰਗੀ ਸੱਪ ਦਾ ਬੱਚਾ। ਇਹ ਗੱਲ ਪ੍ਰਚਲਿਤ ਹੋ ਗਈ। ਜ਼ਾਲਮ ਲਈ, ਦੁਸ਼ਟ ਲਈ ਸੱਪ। ਇੱਕ ਦੂਸਰਾ ਨੁਕਤਾ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਜੈਸੇ ਕਾਜ਼ੀ ਨੇ ਫਤਵਾ ਆਇਦ ਕੀਤਾ ਹੈ, ਇਹ ਸੱਪ ਦੇ ਬੱਚੇ ਨੇ, ਠੀਕ ਕਹਿ ਰਿਹਾ ਸੁੱਚਾ ਆਨੰਦ, ਖੂਨ ਡੋਲਣ ਦੀ ਕੀ ਲੋੜ ਹੈ, ਦੀਵਾਰ ਦੇ ਚਿਣ ਦੋ। ਨਵਾਬ ਦਾ ਮਨ ਵੀ ਮੰਨ ਗਿਆ। ਇਸ ਫੈਸਲੇ ਦੇ ਉੱਤੇ 16 ਬੰਦਿਆਂ ਨੇ ਦਸਤਖਤ ਕੀਤੇ ਨੇ, ਇੱਕ ਨੇ ਨਹੀਂ ਕੀਤੇ। ਨਵਾਬ ਮਲੇਰਕੋਟਲਾ ਖੜਾ ਹੋ ਗਿਆ, ਕਹਿਣ ਲੱਗਾ ਨਹੀਂ। ਆ ਦਾ ਨਾਰਾ ਮਾਰਿਆ, ਵਾਕ ਆਊਟ ਕਰ ਗਿਆ, ਨਿਕਲ ਗਿਆ, ਉੱਠ ਕੇ ਚਲਾ ਗਿਆ। ਮੁਸਲਮਾਨ ਸੀ। ਇਹ ਕੋਈ ਪੰਜ ਵਕਤ ਦਾ ਪੱਕਾ ਨਮਾਜ਼ੀ ਨਹੀਂ ਸੀ। ਨਵਾਬ ਮਲੇਰਕੋਟਲੇ ਬਾਰੇ, ਉਸ ਵਕਤ ਦੇ ਨਵਾਬ ਬਾਰੇ ਇਹ ਕਹਾਣੀਆਂ ਨੇ, ਇਹ ਕੋਈ ਪੱਕਾ ਸ਼ਰਈ ਵੀ ਨਹੀਂ ਸੀ, ਪੰਜ ਵਕਤ ਦਾ ਨਮਾਜ਼ੀ ਵੀ ਨਹੀਂ ਸੀ, ਕਦੀ ਕਦਾਈ ਪੜ੍ਹ ਲੈਂਦਾ ਸੀ ਜੁੰਮੇ ਦੀ ਨਮਾਜ਼। ਪੱਕੇ 30 ਰੋਜ਼ੇ ਵੀ ਨਹੀਂ ਰੱਖਦਾ ਸੀ, ਕੋਈ ਦੋ ਚਾਰ ਰੱਖ ਲੈਂਦਾ ਸੀ। ਸ਼ਰ੍ਹਾ ਦਾ ਪਾਬੰਦ ਨਹੀਂ ਸੀ। ਇਹ 16 ਬੰਦਿਆਂ ਨਾਲ ਨਹੀਂ ਸਹਿਮਤ ਹੋਇਆ, ਖੜਾ ਹੋ ਗਿਆ, ਕਹਿੰਦਾ ਗਲਤ ਹੈ, ਇਹ ਮਾਸੂਮ ਨੇ, ਛੋਟੇ ਨੇ, ਇਹਨਾਂ ਮਾਸੂਮ ਬੱਚਿਆਂ ਨੂੰ ਦੀਵਾਰ ਦੇ ਚਿਣਨਾ? ਆ ਦਾ ਨਾਰਾ ਮਾਰੇ। ਬੈਠਿਆ ਨਹੀਂ, ਕਿਧਰੇ ਦਬਾਅ ਨਾ ਪਾਣ ਦਸਤਖਤ ਲਈ, ਉੱਠ ਕੇ ਚਲਾ ਗਿਆ, ਵਾਕ ਆਊਟ ਕਰ ਗਿਆ। ਹੈਰਾਨਗੀ ਗੱਲ, ਜੋ ਧਾਰਮਿਕ ਨਹੀਂ ਹੈ, ਉਹਦਾ ਹਿਰਦਾ ਇਤਨਾ ਕੋਮਲ, ਪੰਜ ਵਕਤ ਦਾ ਪੜ੍ਹਨ ਵਾਲਾ ਨਮਾਜ਼, ਕਾਜ਼ੀ, ਭਾਗਵਤ ਪੁਰਾਣ ਦਾ ਪਾਠ ਕਰਨ ਵਾਲਾ ਸੁੱਚਾ ਆਨੰਦ ਇਤਨਾ ਕਠੋਰ। ਧਰਮ ਜਦ ਧੰਦਾ ਬਣ ਜਾਏ ਤੇ ਉਹ ਮਨੁੱਖ ਜਿਤਨਾ ਕਠੋਰ ਹੋ ਜਾਂਦਾ ਹੈ, ਰੂਏ ਜ਼ਮੀਨ ਦੇ ਵਿੱਚ ਵੱਡੇ ਤੋਂ ਵੱਡਾ ਜ਼ਾਲਮ ਵੀ ਇਤਨਾ ਕਠੋਰ ਨਹੀਂ ਹੋਵੇਗਾ। ਜਿਤਨੇ ਖੂਨ ਖਰਾਬੇ ਰਾਜਨੀਤੀ ਕਰਕੇ ਹੋਏ ਨੇ, ਉਸ ਤੋਂ ਦੁੱਗਣੇ ਹੋਏ ਨੇ ਧਰਮ ਕਰਕੇ।